ਮੈਂ ਰਜੀਮਾ ਇਨ ਪ੍ਰਿੰਸੀਪਲ ਮੈਰੀਟੋਰੀਅਸ ਸਕੂਲ। ਅੱਜ ਮੈਨੂੰ ਜਦੋਂ ਵਾਰਡਨ ਮੈਮ ਦਾ ਫੋਨ ਆਇਆ ਤੇ ਉਹਨਾਂ ਨੇ ਦੱਸਿਆ ਵੀ ਕੁਝ ਬੱਚਿਆਂ ਦੀ ਤਬੀਅਤ ਖਰਾਬ ਹੈ ਤੇ ਅਸੀਂ ਉਹਨੂੰ ਹਸਪੀਟਲ ਲੈ ਕੇ ਜਾ ਰਹੇ ਹਾਂ, ਤੇ ਬਸ ਥੋੜੀ ਦੇਰ ਬਾਅਦ ਹੀ ਜਿਹੜਾ ਮੈਂ ਹਸਪੀਟਲ ਫਿਰ ਆ ਗਿਆ ਤੇ ਉਹਨਾਂ ਦੇ ਅਨੁਸਾਰ ਅੱਜ ਬੱਚਿਆਂ ਨੂੰ ਜਿਹੜੀ ਆ ਆਇਰਨ ਦੀ ਗੋਲੀ ਦਿੱਤੀ ਸੀ। ਉਸ ਤੋਂ ਬਾਅਦ ਜਿਹੜਾ ਚਾਰ ਪੰਜ ਬੱਚਿਆਂ ਦੀ ਜਿਹੜੀ ਆ ਉਹ ਤਬੀਅਤ ਖਰਾਬ ਹੋਈ ਆ। ਸਾਰੇ ਬੱਚੇ ਜਿਹੜੇ ਆ ਤੇ ਇਹਨਾਂ ਨੂੰ ਜਿਹੜਾ ਗੈਸਟ੍ਰਿਕ ਅਟੈਕ ਹੀ ਤਕਰੀਬਨ ਹੋਇਆ, ਘਬਰਾਹਟ ਹੋਈ ਆ ਤੇ ਗੈਸ ਹੋਈ ਆ, ਉਹ ਉਹਨਾਂ ਦਾ ਜਿਹੜਾ ਟ੍ਰੀਟਮੈਂਟ ਹੁਣ ਚੱਲਦੀ ਆ ਤੇ ਮੇਰੇ ਖਿਆਲ 'ਚ ਹੋਰ ਥੋੜੀ ਦੇਰ ਤੱਕ ਜਿਹੜੇ ਉਹ ਬੱਚਿਆਂ ਨੂੰ ਛੁੱਟੀ ਮਿਲ ਜਾਏਗੀ।
10 ਵੱਜ ਰਹੇ ਨੇ। ਬੱਚੇ ਸਾਡੇ ਕੋਲ 9:30 ਆਏ ਸੀ, ਮੈਰੀਟੋਰੀਅਸ ਸਕੂਲ ਦੇ ਬੱਚੇ ਨੇ, ਛੇ ਸੱਤ ਕੁੜੀਆਂ ਆਈਆਂ ਸੀ। ਕੰਪਲੇਨ ਇਹਨਾਂ ਦੀ ਇਹੀ ਹੈ ਕਿ ਫੂਡ ਪੋਇਜ਼ਨਿੰਗ ਹੋਇਆ ਵਾ। ਅਚਾਨਕ ਆਏ ਨੇ ਵੋਮਿਟਿੰਗ ਦੇ ਨਾਲ, ਡਾਇਰੀਆ ਹੀ ਥੋੜ੍ਹਾ ਜਿਹਾ, ਟੈਨਸ਼ਨ ਬੱਚਿਆਂ ਨੂੰ ਜ਼ਿਆਦਾ ਹੀ, ਕਾਫੀ ਘਬਰਾਈ ਹੋਈਆਂ ਸੀ, ਤਾਂ ਆਪਾਂ ਇਹਨਾਂ ਨੂੰ ਬੇਸਿਕ ਐਮਰਜੈਂਸੀ ਟ੍ਰੀਟਮੈਂਟ ਦੇ ਦਿੱਤਾ ਵਾ। ਜਦੋਂ ਆਪਾਂ ਇਹਨਾਂ ਤੋਂ ਪੁੱਛਿਆ, ਹਿਸਟਰੀ ਲਿੱਤੀ ਹੈ, ਤਾਂ ਉਹਦੇ 'ਚ ਇਹੀ ਕਹਿ ਰਹੇ ਨੇ ਕਿ ਇਹਨਾਂ ਨੇ ਕੁਝ ਖਾਧਾ ਵਾ, ਕਿ ਡਿਨਰ ਕਰਨ ਤੋਂ ਬਾਅਦ ਇਹਨਾਂ ਦੀ ਅਚਾਨਕ ਹੀ ਪੇਟ ਦਰਦ ਸ਼ੁਰੂ ਹੋਇਆ ਵਾ। ਤਾਂ ਮੋਸਟ ਪ੍ਰੋਬੇਬਲੀ ਉਹ ਕਹਿ ਰਹੇ ਨੇ ਕਿ ਸਾਡੇ ਡਿਨਰ 'ਚ ਨਾ ਜਿਵੇਂ ਕਈ ਵਾਰ ਕਾਕਰੋਚ ਵਗੈਰਾ ਵੀ ਦਿਖਦੇ ਨੇ, ਤਾਂ ਉਹ ਫਿਲਹਾਲ ਹਿਸਟਰੀ ਉਹਦੀ ਹੀ ਦੇ ਰਹੀ ਹੈ ਕਿ ਫੂਡ ਪੋਇਜ਼ਨਿੰਗ ਹੋ ਸਕਦਾ ਹੈ।
ਮਤਲਬ ਕੋਈ ਖਾਣੇ ਵਿੱਚ ਕੋਈ ਗੜਬੜੀ
ਕੋਈ ਹਾਂਜੀ, ਕਿ ਜਾਂ ਤੇ ਸਿਹਤ ਦਾ ਹਾਈਜੀਨ ਨਹੀਂ ਵੇਖੀ ਗਈ, ਕਿ ਹੱਥ ਨਹੀਂ ਧੋਤੇ ਗਏ ਚੰਗੀ ਤਰ੍ਹਾਂ, ਜਾਂ ਕਹਿ ਲਓ ਕਿ ਖਾਣ ਪੀਣ 'ਚ ਕੋਈ ਮਿਲਾਵਟ ਸੀ।
ਜਾਂ ਗੰਦਗੀ ਹੈ ਜਾਂ
ਮੈਂ ਰਜੀਮਾ ਇਨ ਪ੍ਰਿੰਸੀਪਲ ਮੈਰੀਟੋਰੀਅਸ ਸਕੂਲ। ਅੱਜ ਮੈਨੂੰ ਜਦੋਂ ਵਾਰਡਨ ਮੈਮ ਦਾ ਫੋਨ ਆਇਆ ਤੇ ਉਹਨਾਂ ਨੇ ਦੱਸਿਆ ਵੀ ਕੁਝ ਬੱਚਿਆਂ ਦੀ ਤਬੀਅਤ ਖਰਾਬ ਹੈ ਤੇ ਅਸੀਂ ਉਹਨੂੰ ਹਸਪੀਟਲ ਲੈ ਕੇ ਜਾ ਰਹੇ ਹਾਂ, ਤੇ ਬਸ ਥੋੜੀ ਦੇਰ ਬਾਅਦ ਹੀ ਜਿਹੜਾ ਮੈਂ ਹਸਪੀਟਲ ਫਿਰ ਆ ਗਿਆ ਤੇ ਉਹਨਾਂ ਦੇ ਅਨੁਸਾਰ ਅੱਜ ਬੱਚਿਆਂ ਨੂੰ ਜਿਹੜੀ ਆ ਆਇਰਨ ਦੀ ਗੋਲੀ ਦਿੱਤੀ ਸੀ। ਉਸ ਤੋਂ ਬਾਅਦ ਜਿਹੜਾ ਚਾਰ ਪੰਜ ਬੱਚਿਆਂ ਦੀ ਜਿਹੜੀ ਆ ਉਹ ਤਬੀਅਤ ਖਰਾਬ ਹੋਈ ਆ।
ਆਇਰਨ ਦੀ ਗੋਲੀ ਕਿੰਨੇ ਬੱਚਿਆਂ ਨੂੰ ਦਿੱਤੀ ਗਈ ਹੈ?
ਆਇਰਨ ਦੀ ਮੈਂ ਐਕਚੁਅਲੀ ਛੁੱਟੀ ਤੇ ਸੀ, ਇਸ ਕਰਕੇ ਮੈਨੂੰ ਇਹਦੇ ਬਾਰੇ ਸਾਰਾ ਵੀ ਕੁਝ ਵੀ ਐਗਜ਼ੈਕਟ ਪਤਾ ਨਹੀਂ ਕਿ ਵੀ ਕਿੰਨੇ ਬੱਚਿਆਂ ਨੂੰ ਦਿੱਤੀ ਗਈ ਗੋਲੀ।
ਕਿੰਨੇ ਬੱਚਿਆਂ ਦੀ ਤਬੀਅਤ ਖਰਾਬ ਹੋਈ?
ਤਬੀਅਤ ਜਿਹੜੀ ਆ 6 ਤੋਂ 7 ਬੱਚੇ, 5 ਤੋਂ 6 ਬੱਚਿਆਂ ਦੀ ਤਬੀਅਤ ਖਰਾਬ ਹੋਈ ਹੈ। ਹੁਣ ਤਕਰੀਬਨ ਤਕਰੀਬਨ ਸਾਰੇ ਬੱਚੇ ਜਿਹੜੇ ਆ ਇਹਨਾਂ ਨੂੰ ਜਿਹੜਾ ਗੈਸਟ੍ਰਿਕ ਅਟੈਕ ਹੀ ਤਕਰੀਬਨ ਹੋਇਆ, ਘਬਰਾਹਟ ਹੋਈ ਆ ਤੇ ਗੈਸ ਹੋਈ ਆ, ਉਹ ਉਹਨਾਂ ਦਾ ਜਿਹੜਾ ਟ੍ਰੀਟਮੈਂਟ ਹੁਣ ਚੱਲ ਰਹੀ ਆ ਤੇ ਮੇਰੇ ਖਿਆਲ 'ਚ ਹੋਰ ਥੋੜੀ ਦੇਰ ਤੱਕ ਜਿਹੜੇ ਉਹ ਬੱਚਿਆਂ ਨੂੰ ਛੁੱਟੀ ਮਿਲ ਜਾਏਗੀ, ਜੋ ਡਾਕਟਰ ਸਾਹਿਬ ਕਹਿਣਗੇ।
ਡਾਕਟਰ ਦਾ ਕੀ ਕਹਿਣਾ?
ਡਾਕਟਰ ਇਹੀ ਕਹਿ ਰਹੇ ਆ ਵੀ ਇਹ ਜਿਹੜਾ ਆ ਇਹਨਾਂ ਨੂੰ ਗੈਸਟ੍ਰਿਕ ਅਟੈਕ ਹੋਇਆ ਤੇ ਵੀ ਜਿਹੜਾ ਆ ਇਹਨਾਂ ਨੂੰ ਗੈਸ ਦਾ ਇੰਜੈਕਸ਼ਨ ਤੇ ਜਿਹੜਾ ਥੋੜਾ ਪੇਨ ਦਾ ਇੰਜੈਕਸ਼ਨ ਉਹਨਾਂ ਨੂੰ ਦੇ ਦਿੱਤਾ।
ਨਹੀਂ, ਡਾਕਟਰਾਂ ਦੇ ਜੀ ਉੱਥੇ ਰੋਟੀ ਕਿਵੇਂ ਦੀ ਹੈ ਤੁਹਾਡੇ ਹੋਸਟਲ ਦੀ?
ਰੋਟੀ ਸਾਡੇ ਜਿਹੜੀ ਆ ਉਹ ਸਾਡੇ ਜਿਹੜਾ ਆ ਲਗਾਤਾਰ ਸਟਾਫ ਦੀ ਡਿਊਟੀ ਹੁੰਦੀ ਆ, ਰੋਜ਼ ਜਿਹੜਾ ਰੋਟੀ ਦੀ ਚੈਕਿੰਗ ਹੁੰਦੀ ਆ ਔਰ ਤਕਰੀਬਨ ਤਕਰੀਬਨ ਜਿਹੜੀ ਰੋਟੀ ਆ ਸਾਡੀ ਇਹ ਠੀਕ ਹੈਗੀ ਹੈ।
ਨਹੀਂ, ਫੂਡ ਕਰਨ ਕੋਈ ਗੱਲ ਫੂਡ ਗੋਲੀ ਦਾ ਤੇ ਮੈਂ ਪਤਾ ਨਾ ਤੇ ਬਹੁਤ।
ਤੇ ਗੋਲੀ ਕਿੰਨੇ ਵਜੇ ਹੋਈ ਹੈ? ਗੋਲੀ ਕਿੰਨੇ ਵਜੇ ਦਿੱਤੀ?
ਲੰਚ ਟਾਈਮ ਤੇ ਕਹਿੰਦੇ ਦਿੱਤੀ ਹੈ ਜੀ।
Lunch time.
ਤੇ ਬੱਚੇ ਬਿਮਾਰ ਹੁੰਦੇ ਰਾਤ ਨੂੰ 8:30 ਵਜੇ?
ਨਹੀਂ, ਹਾਂਜੀ।
ਨਹੀਂ, ਲੰਚ ਟਾਈਮ ਦਿੱਤੀ ਆ ਬੱਚੇ।
ਤੇ ਫਿਰ ਗੋਲੀ ਲੰਚ ਟਾਈਮ ਦਿੱਤੀ?
ਹਾਂਜੀ।
ਪਰ ਬੱਚੇ ਰਾਤ ਨੂੰ 8:30 ਵਜੇ ਰੋਟੀ ਖਾਣ ਤੋਂ ਬਾਅਦ ਬਿਮਾਰ ਹੁੰਦੇ।
ਬੱਚੇ ਪਹਿਲਾਂ ਵੀ ਬਿਮਾਰ ਸੀਗੇ, ਜਿਨ੍ਹਾਂ ਦੇ ਪੇਰੈਂਟਸ ਅੱਜ ਛੱਡ ਕੇ ਗਏ ਨੇ, ਤੇ ਉਹ ਅੱਜ ਫੇਰ ਬੱਚੇ ਬਿਮਾਰ ਹੋ ਗਏ ਆ। ਹਾਂਜੀ।
ਦਿੱਤੀ ਗਈ ਕੋਈ ਪਹਿਲਾਂ ਕੰਪਲੇਂਟ?
ਮੇਰੇ ਤੱਕ ਤਾਂ ਕੋਈ ਨਹੀਂ ਪਹੁੰਚੀ।
ਫਿਰ ਕਿਹਨੂੰ ਦਿੰਦੇ ਆ ਕੰਪਲੇਂਟ ਬੱਚੇ?
ਕੰਪਲੇਂਟ ਜਿਹੜੀ ਹੈਗੀ ਆ ਸਾਡੇ ਕੋਲ ਨਹੀਂ, ਸਾਡੀ ਆ, ਸਾਡੇ ਕੋਲੋਂ ਲੈਂਦੇ।
ਜ਼ਿੰਮੇਵਾਰੀ ਕਿਹਦੀ ਹੈ?
ਜੇ ਬੱਚੇ ਸਾਡੇ ਕੋਲ ਕੋਈ ਪ੍ਰੋਬਲਮ ਕ੍ਰੀਏਟ ਹੁੰਦੀ ਆ, ਅਸੀਂ ਉਸੇ ਵੇਲੇ ਮੈਸ ਦਾ ਵੇਖਦੇ ਆ, ਉਸੇ ਵੇਲੇ ਆਪਾਂ ਪ੍ਰਿੰਸੀਪਲ ਸਰ ਦੇ ਧਿਆਨ 'ਚ ਵੀ ਲਿਆਈ ਦੀ, ਉੱਪਰ ਤੱਕ ਜਾਈਦਾ।
ਅਸੀਂ ਮੈਸ ਕਮੇਟੀ ਬਣਾਈ ਦੀ ਹੈ ਸਕੂਲ 'ਚ ਪ੍ਰੋਪਰ।
ਮੈਸ ਕਮੇਟੀ ਬਣੀ ਹੋਈ ਆ ਸਾਡੀ। ਤੇ ਮੈਸ ਕੀ ਦਿੱਤਾ ਸੀ ਅੱਜ ਬੱਚਿਆਂ ਨੂੰ? ਮਿਕਸ ਦਾਲ ਆ ਤੇ ਮਿਕਸ ਸਬਜ਼ੀ ਆ, ਚਾਵਲ ਆ, ਨਾਲ ਫੁਲਕੇ ਆ ਬੱਚਿਆਂ ਨੂੰ।
ਡਾਕਟਰ ਦਾ ਵੀ ਇਹ ਕਹਿਣਾ ਕਿ ਖਾਣਾ ਖਾਣ ਤੋਂ ਬਾਅਦ ਦਿੱਕਤ ਹੋਈ ਹੈ, ਫੂਡ
ਪਰ ਸਰ, ਇਸ ਗੱਲ ਨੂੰ ਧਿਆਨ ਵਿੱਚ ਰੱਖਿਆ ਜਾਵੇ ਕਿ ਸਾਡੇ ਕੋਲੋਂ ਮਤਲਬ ਕਿ 7 500 600 ਬੱਚਾ ਹੈਗਾ ਵਾ, 700 ਬੱਚਿਆਂ ਦੇ ਵਿੱਚੋਂ 6 ਬੱਚੇ ਬਿਮਾਰ ਹੋਏ ਨੇ। ਉਹ ਦੇਖੋ ਹੋ ਵੀ ਸਕਦਾ ਕੁਝ ਬੱਚੇ ਘਰਾਂ 'ਚ
ਨਹੀਂ, ਇੱਥੇ ਤੇ 8 ਬੱਚੇ ਆ, ਉਹ ਡਾਕਟਰਾਂ ਕੋਲ ਜਿਹੜੇ ਰਜਿਸਟਰਡ ਆ ਉਹ ਤੇ 8 ਬੱਚੇ ਆ।
ਦੇਖੋ, ਉਸ ਤੋਂ ਬਾਅਦ ਹੋ ਸਕਦਾ ਇੱਕ ਬੱਚਾ ਲਿਆਏ ਵੀ ਹੁਣ, ਇੱਕ ਦੋ ਬੱਚਾ ਜਿਹੜੇ ਛੁੱਟੀ ਲੈ ਕੇ ਆਏ, ਉਹਨਾਂ ਦੇ ਪੇਰੈਂਟਸ ਵੀ ਇੱਥੇ ਆਏ ਹੋਏ ਨੇ।
ਬੱਚੇ ਨੂੰ ਇਹੀ ਪੇਟ 'ਚ ਪ੍ਰੋਬਲਮ, ਗੈਸ ਕਰਕੇ ਸ਼ਾਇਦ ਖਾਣਾ ਸਫਾਈ ਨਾਲ ਨਹੀਂ ਮਿਲ ਰਿਹਾ, ਇਸ ਕਰਕੇ।
ਫੂਡ ਪੋਇਜ਼ਨਿੰਗ ਡਾਕਟਰ ਕਹਿ ਰਹੇ ਆ।
ਹਾਂਜੀ, ਕਾਫੀ ਵਾਰ ਤੇ ਕਿਹਾ ਬੱਚਿਆਂ ਨੂੰ ਵੀ ਸਾਫ ਸੁਥਰਾ ਖਾਣਾ ਦੇਣਾ ਚਾਹੀਦਾ ਬੱਚਿਆਂ ਨੂੰ। ਬਾਕੀ ਪੜ੍ਹਾਈ ਤੇ ਵਧੀਆ ਆ, ਬਸ ਖਾਣੇ ਦੀ ਦਿੱਕਤ ਆ।
ਪਹਿਲਾਂ ਵੀ ਆਉਂਦੇ?
ਹਾਂ, ਦੀ ਰਹੀ ਬੱਚੇ ਚਲੋ ਕਈ ਵਾਰੀ ਪਚਦੀ ਚੀਜ਼, ਕਈ ਵਾਰੀ ਨਹੀਂ ਵੀ ਪਚਦੀ।
ਹੁਣ ਕੀ ਕੰਡੀਸ਼ਨ ਹੈ ਬੱਚੇ ਦੀ?
ਫਿਲਹਾਲ ਤੇ ਅਸੀਂ ਘਰ ਲੈ ਚੱਲੇ ਆ ਤੇ ਪ੍ਰਾਈਵੇਟ ਹਸਪੀਟਲ ਦਿਖਾਵਾਂਗੇ।
ਤੇ ਬੱਚੇ
ਫਿਰ ਸਕੂਲ ਦੀ।
ਹੁਣ ਦੇਖਿਆ ਕਈ ਬੱਚੇ ਜਿਹੜੇ ਬਹੁਤ ਜ਼ਿਆਦਾ ਤੜਫ ਰਹੇ ਨੇ।
ਹਾਂਜੀ।
ਇਨਫੈਕਸ਼ਨ ਵੱਧ ਗਈ।
ਹਾਂ, ਦੇਖੇ ਨਹੀਂ ਜਾ ਰਹੇ।
ਕੀ ਅਪੀਲ ਕਰਦੇ ਹੋ?
ਅਸੀਂ ਤਾਂ ਇਹੀ ਕਵਾਂਗੇ ਵੀ ਬੱਚਿਆਂ ਵੱਲ ਥੋੜਾ ਧਿਆਨ ਦਿੱਤਾ ਜਾਏ, ਟੀਚਰਾਂ ਨੂੰ ਵੀ ਖਾਣੇ ਸਾਫ ਸੁਥਰਾ ਹਰ ਚੀਜ਼ ਬੱਚੇ ਦੀ ਦੇਖੀ ਜਾਏ, ਕਿਉਂਕਿ ਮਾਪਿਓ ਕਾਫੀ ਹੱਦ ਤੱਕ ਬੱਚੇ ਨੂੰ ਬਹੁਤ ਮੁਸ਼ਕਲ ਨਾਲ ਪਾਲਦੇ ਆ ਤੇ ਜੇ ਬੱਚਿਆਂ ਦੀ ਆਹ ਹਾਲਤ ਤੇ ਮਾਪਿਓ ਦੀ ਕੀ ਹਾਲਤ ਹੋਏਗੀ।
ਬੱਚਾ ਸਕੂਲ ਪੜ੍ਹਦਾ ਹੈ, ਮੈਰੀਟੋਰੀਅਸ ਸਕੂਲ।
ਕੀ ਦਿੱਕਤ ਹੋਈ ਬੱਚੇ?
ਇਸ ਕਰਕੇ ਹੋਇਆ ਥੋੜ੍ਹਾ ਜਿਹਾ ਪੇਟ 'ਚ ਮਤਲਬ ਇਨਫੈਕਸ਼ਨ ਜਿਹੀ ਹੋਈ ਹੈ।
ਸਾਰੇ
ਐਵੇਂ ਕਿਸੇ ਕੋ ਪੇਟ 'ਚ ਇਨਫੈਕਸ਼ਨ ਹੋਈ ਹੈ ਤੇ ਸਾਨੂੰ ਫੋਨ ਗਿਆ ਸੀ ਇੱਥੇ ਮੈਡਮ ਨੇ ਤੇ ਠੀਕ ਹੈ ਹੁਣ, ਠੀਕ ਹੈ, ਘਰ ਲੈ ਕੇ ਚੱਲੇ ਆ ਅਸੀਂ।
ਡਾਕਟਰ ਦਾ ਕਹਿਣਾ ਵੀ ਪਤਾ ਲੱਗਿਆ ਜੀ। ਕੀ ਕੰਡੀਸ਼ਨ ਆ ਬੱਚੇ ਤੁਹਾਡੇ ਦੀ?
ਸਾਫ ਸੁਥਰਾ ਮਿਲੇ, ਠੀਕ ਹੈ, ਖਾਣਾ ਮਿਲਦਾ ਖਰਾਬ ਉੱਥੇ।
ਮੇਰਾ ਨਾਮ ਡਾਕਟਰ ਅਕ੍ਰਿਤੀ ਹੈ। ਇਸ ਟਾਈਮ ਦੇਖੋ 10 ਵਜੇ, 10 ਵੱਜ ਰਹੇ ਨੇ। ਬੱਚੇ ਸਾਡੇ ਕੋਲ 9:30 ਆਏ ਸੀ। ਮੈਰੀਟੋਰੀਅਸ ਸਕੂਲ ਦੇ ਬੱਚੇ ਨੇ, ਛੇ ਸੱਤ ਕੁੜੀਆਂ ਆਈਆਂ ਸੀ। ਕੰਪਲੇਨ ਇਹਨਾਂ ਦੀ ਇਹੀ ਹੈ ਕਿ ਫੂਡ ਪੋਇਜ਼ਨਿੰਗ ਹੋਇਆ ਵੈ। ਅਚਾਨਕ ਆਏ ਨੇ ਵੋਮਿਟਿੰਗ ਦੇ ਨਾਲ, ਡਾਇਰੀਆ ਹੀ ਥੋੜ੍ਹਾ ਜਿਹਾ, ਟੈਨਸ਼ਨ ਬੱਚਿਆਂ ਨੂੰ ਜ਼ਿਆਦਾ ਹੀ, ਕਾਫੀ ਘਬਰਾਈ ਹੋਈਆਂ ਸੀ। ਤਾਂ ਆਪਾਂ ਇਹਨਾਂ ਨੂੰ ਬੇਸਿਕ ਐਮਰਜੈਂਸੀ ਟਰੀਟਮੈਂਟ ਦੇ ਦਿੱਤਾ ਵਾ, ਜਿਹਦੇ 'ਚ ਆਪਾਂ ਇਹਨਾਂ ਨੂੰ ਇੰਜੈਕਸ਼ਨ ਐਸੀਲੋਕ, ਔਨਡੈਨ, ਹਾਈਡਰੋਕੋਟ, ਮੈਟਰੋਜਲ ਸਭ ਕੁਝ ਲਗਾ ਦਿੱਤਾ ਵਾ। ਤੇ ਇਹਨਾਂ ਸਾਰਿਆਂ ਦੀ ਉਮਰਾਂ ਬੱਚਿਆਂ ਦੀ 15 ਤੋਂ 16 ਦੇ ਵਿੱਚ ਨੇ।
ਜਦੋਂ ਆਪਾਂ ਇਹਨਾਂ ਤੋਂ ਪੁੱਛਿਆ, ਹਿਸਟਰੀ ਲਿੱਤੀ ਹੈ, ਤਾਂ ਉਹਦੇ 'ਚ ਇਹੀ ਕਹਿ ਰਹੇ ਨੇ ਕਿ ਇਹਨਾਂ ਨੇ ਕੁਝ ਖਾਧਾ ਵੈ, ਕਿ ਡਿਨਰ ਕਰਨ ਤੋਂ ਬਾਅਦ ਇਹਨਾਂ ਦੀ ਅਚਾਨਕ ਹੀ ਪੇਟ ਦਰਦ ਸ਼ੁਰੂ ਹੋਇਆ ਵੈ। ਤਾਂ ਮੋਸਟ ਪ੍ਰੋਬੇਬਲੀ ਉਹ ਕਹਿ ਰਹੇ ਨੇ ਕਿ ਸਾਡੇ ਡਿਨਰ 'ਚ ਨਾ ਜਿਵੇਂ ਕਈ ਵਾਰ ਕਾਕਰੋਚ ਵਗੈਰਾ ਵੀ ਦਿਖਦੇ ਨੇ, ਤਾਂ ਉਹ ਫਿਲਹਾਲ ਹਿਸਟਰੀ ਉਹਦੀ ਹੀ ਦੇ ਰਹੀ ਹੈ ਕਿ ਫੂਡ ਪੋਇਜ਼ਨਿੰਗ ਹੋ ਸਕਦਾ ਹੈ।
ਮਤਲਬ ਜਿਵੇਂ ਖਾਣੇ ਵਿੱਚ ਕੋਈ ਗੜਬੜੀ ਹੋ ਗਈ, ਉਹਦੇ ਕਰਕੇ?
ਕੋਈ ਹਾਂ ਹਾਂਜੀ, ਕਿ ਜਾਂ ਤੇ ਸਿਹਤ ਦਾ ਹਾਈਜੀਨ ਨਹੀਂ ਵੇਖੀ ਗਈ, ਕਿ ਹੱਥ ਨਹੀਂ ਧੋਤੇ ਗਏ ਚੰਗੀ ਤਰ੍ਹਾਂ, ਜਾਂ ਕਹਿ ਲਓ ਕਿ ਖਾਣ ਪੀਣ 'ਚ ਕੋਈ ਮਿਲਾਵਟ ਸੀ, ਉਹਦੇ ਕਰਕੇ ਕੋਈ ਦਿੱਕਤ ਆਈ ਹੈ।
ਜਾਂ ਗੰਦਗੀ ਹੈ ਜਾਂ ਕੋਈ।
ਤੇ ਬਾਕੀ ਹੁਣ ਆਪਾਂ ਟੈਸਟ ਇਹਨਾਂ ਦੇ ਕਰਾਵਾਂਗੇ, ਉਹ ਤੋਂ ਪਤਾ ਲੱਗੇਗਾ ਕਿ ਕੀ ਦਿੱਕਤ ਹੈ। ਉਹ ਉਹਨਾਂ ਨੂੰ ਵੀ ਆਪਾਂ ਕਹਿ ਨਹੀਂ ਸਕਦੇ। ਕਈ ਵਾਰ ਹੁਣ ਜਿਵੇਂ ਉਮਰ ਵੀ ਛੋਟੀ ਹੈ ਥੋੜ੍ਹੇ ਬੱਚਿਆਂ ਦੀ, ਤਾਂ ਘਬਰਾ ਵੀ ਸਕਦੇ ਨੇ, ਕਿਉਂਕਿ ਫੈਮਿਲੀ ਮੈਂਬਰਸ ਨਾਲ ਨਹੀਂ ਹੈਗੇ, ਤਾਂ ਬੱਚੀਆਂ ਘਬਰਾਈਆਂ ਹੋਈਆਂ ਨੇ, ਉਹਦੇ ਕਰਕੇ ਵੀ ਤੜਪ ਰਹੀਆਂ ਮੈਂ। ਬਾਕੀ ਹੁਣ ਜੇਕਰ ਟੈਸਟ ਤੋਂ ਪਤਾ ਲੱਗੇਗਾ ਕਿ ਕੋਈ ਕੁਛ ਹੋਰ ਦਿੱਕਤ ਆਈ ਹੈ ਕਿ ਨਹੀਂ ਆਈ ਹੈ।
ਫਿਲਹਾਲ ਫੂਡ ਪੋਇਜ਼ਨਿੰਗ ਦੀ ਆ ਰਹੀ ਹੈ।
ਫਿਲਹਾਲ ਤਾਂ ਉਹਨਾਂ ਦੀ ਹਿਸਟਰੀ ਤੋਂ ਇਹੀ ਕਹਿ ਰਹੇ ਨੇ ਕਿ ਖਾਣਾ ਖਾਣ ਤੋਂ ਬਾਅਦ ਹੀ ਇਹ ਦਿੱਕਤ ਆਉਣੀ ਸ਼ੁਰੂ ਹੋਈ ਹੈ।
ਮਤਲਬ ਫੂਡ ਪੋਇਜ਼ਨਿੰਗ ਹੋ ਸਕਦੀ ਹੈ।
ਹਾਂਜੀ, ਤਾਂ ਆਪਾਂ ਫੂਡ ਪੋਇਜ਼ਨਿੰਗ ਵੱਲ ਸੋਚ ਸਕਦੇ ਹਾਂ ਉਹਨਾਂ ਵੱਲ, ਕਿਉਂਕਿ ਜਿਵੇਂ ਪੇਟ ਦਰਦ ਤੇ ਵੋਮਿਟਿੰਗ ਹੈ।
ਹੁਣ ਸਟੇਬਲ ਆ ਬੱਚੇ ਜਾਂ ਹੱਲੇ ਵੀ ਚੱਲ ਰਹੇ ਨੇ?
ਨਹੀਂ, ਹੁਣ ਕਾਫੀ ਹੱਦ ਤੱਕ ਸਾਰੇ ਬੱਚੇ ਸਟੇਬਲ ਨੇ ਤੇ ਉਹ ਪਿੱਛੇ ਵੇਖ ਹੀ ਲਿਆ ਵਾ, ਕਾਫੀ ਹੱਦ ਤੱਕ ਹੁਣ ਸਟੇਬਲ ਹੀ ਨੇ।